ਜ਼ਿਲ੍ਹਾ ਹੁਸ਼ਿਆਰਪੁਰ ਦੀਆਂ ਮੰਡੀਆਂ ਦੇ ਵਿੱਚ ਅੱਜ ਝੋਨੇ ਦੀ ਖਰੀਦ ਸ਼ੁਰੂ ਹੋ ਗਈ। ਇਸ ਸੰਬੰਧੀ ਜਦੋਂ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ 1 ਅਕਤੂਬਰ ਤੋਂ ਜੋ ਝੋਨੇ ਦੀ ਖਰੀਦ ਸ਼ੁਰੂ ਹੋਣੀ ਸੀ, ਉਹ ਅੱਜ ਸ਼ੁਰੂ ਹੋਈ ਹੈ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ, ਕਿਉਂਕਿ ਬੀਤੇ ਦਿਨੀ ਆੜ੍ਹਤੀਆਂ ਅਤੇ ਮਜ਼ਦੂਰਾਂ ਦੇ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ ਸੀ, ਜਿਸ ਕਾਰਨ ਲਗਭਗ 8 ਦਿਨ ਦੇ ਕਰੀਬ ਇਹ ਖਰੀਦ ਦੇਰੀ ਨਾਲ ਸ਼ੁਰੂ ਹੋਈ। ਜਦੋਂ ਮੰਡੀ ਦਾ ਦੌਰਾ ਕੀਤਾ ਗਿਆ ਤਾਂ ਮੰਡੀ ਦੇ ਵਿੱਚ ਕੋਈ ਵੀ ਪ੍ਰਬੰਧ ਠੀਕ ਨਹੀਂ ਸਨ, ਨਾ ਹੀ ਬਾਰਦਾਨਾ ਮੰਡੀ ਦੇ ਵਿੱਚ ਸੀ ਅਤੇ ਨਾ ਹੀ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਕੀਤਾ ਗਿਆ। ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਸਰਕਾਰ ਦਾ ਤਾਂ ਉਹ ਕੰਮ ਹੈ ਕਿ ਬੂਹੇ ਆਈ ਜੰਝ ਤੇ ਵਿੰਨ੍ਹੇ ਕੁੜੀ ਦੇ ਕੰਨ। ਸਾਡੀ ਝੋਨੇ ਦੀ ਫਸਲ ਪਿਛਲੇ ਮਹੀਨੇ ਤੋਂ ਤਿਆਰ ਖੜ੍ਹੀ ਹੈ। ਸਰਕਾਰ ਦੀ ਮਾੜੀ ਕਾਰਗੁਜ਼ਾਰੀ ਕਾਰਨ ਝੋਨੇ ਦੀ ਖਰੀਦ ਦੇਰੀ ਨਾਲ ਸ਼ੁਰੂ ਹੋ ਗਈ। ਕਿਸਾਨਾਂ ਨੇ ਅੱਗੇ ਹੋਰ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ ਸੁਣੋ।
ਉਹਨਾਂ ਮੰਗਾਂ ਨੂੰ ਲੈ ਕੇ ਪਹਿਲਾਂ ਇੱਕ ਮਹੀਨਾ, 2 ਮਹੀਨੇ ਪਹਿਲਾਂ ਤਿਆਰੀ ਕੀਤੀ ਜਾਂਦੀ ਹੈ। ਸਾਡੀ ਸਰਕਾਰ ਆ ਵੀ ਨੇੜੇ ਆਈ ਜੰਝ ਤਾਂ ਵਿੰਨ੍ਹੋ ਕੁੜੀ ਦੇ ਕੰਨ, ਉਹ ਗੱਲ ਹੈ ਭਈ ਤੁਸੀਂ ਝੋਨੇ ਦੀ ਫਸਲ ਪੱਕ ਕੇ ਤਿਆਰ, ਪਰ ਮੰਡੀਆਂ ਦੇ ਵਿੱਚ ਕੋਈ ਪ੍ਰਬੰਧ ਨਹੀਂ। ਤੇ ਫਿਰ ਆੜ੍ਹਤੀਏ ਜਿਹੜੇ ਆ ਉਹ ਸਟ੍ਰਾਈਕ ਤੇ ਚਲੇ ਗਏ, ਸੈਲਰ ਮਾਲਕ ਸਟ੍ਰਾਈਕ ਤੇ ਚਲੇ ਗਏ, ਲੇਬਰ ਸਟ੍ਰਾਈਕ ਤੇ ਚਲੀ ਗਈ ਵੀ ਭਾਈ ਸਾਡੀ ਲੇਬਰ ਘੱਟ ਆ। ਆੜ੍ਹਤੀਏ ਕਹਿੰਦੇ ਆ ਸਾਨੂੰ ਜਿਹੜਾ ਟੈਕਸ ਆ ਉਹ ਵੱਧ ਪਾਈ ਜਾਂਦੇ ਆ, ਸਾਡੀ ਆੜ੍ਹਤ ਘੱਟ ਆ। ਸੋ ਉਹ ਜਿਹੜੇ ਸੈਲਰ ਮਾਲਕ ਉਹ ਕਹਿੰਦੇ ਸਾਡੇ ਕੋਲ ਸਪੇਸ ਹੈ ਨਹੀਂ। ਹੁਣ ਵੀ ਦੇਖੋ ਤੁਸੀਂ ਤਰਾਸਦੀ ਵੀ ਕੱਲ੍ਹ ਦਾ ਸਰਕਾਰ ਡੌਂਡੀ ਪਿੱਟੀ ਜਾਂਦੀ ਆ, ਪਿੱਠ ਥਪਥਪਾਈ ਜਾਂਦੀ ਆ ਵੀ ਭਾਈ ਸਾਡੀ ਬਹਿ ਕੇ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਹੋ ਗਈ ਆ ਤੇ ਆੜ੍ਹਤੀਆਂ ਨੇ ਸਟ੍ਰਾਈਕ ਖਤਮ ਕਰ ਦਿੱਤੀ। ਪਰ ਹੋਇਆ ਕੀ ਹੈ ਵੀ ਹਾਲੇ ਤੀਕਰ ਮੈਂ ਆ ਮੰਡੀ ਖੜ੍ਹਾ ਹੁਸ਼ਿਆਰਪੁਰ ਦੀ, ਮੈਂ ਕਾਫੀ ਆੜ੍ਹਤੀਏ ਵੀਰ ਜਿਹੜੇ ਉਹਨਾਂ ਨਾਲ ਗੱਲ ਹੋਈ ਆ, ਹਜੇ ਪ੍ਰੋਪਰ ਬਾਰਦਾਨਾ ਹੀ ਨਹੀਂ ਆਇਆ। ਤੇ ਤੁਸੀਂ ਦੇਖੋ ਜੇ ਭਰਾਈ ਵਾਸਤੇ ਬਾਰਦਾਨਾ ਹੀ ਨਹੀਂ ਆਇਆ ਮੰਡੀ ਦੇ ਵਿੱਚ, ਤੇ ਫਿਰ ਮੈਨੂੰ ਇਹ ਦੱਸੋ ਵੀ ਝੋਨੇ ਦੀ ਭਰਾਈ ਕਿਵੇਂ ਹੋਊਗੀ? ਤੇ ਫਿਰ ਊਂ ਹੀ ਖੇਤੀਬਾੜੀ ਮੰਤਰੀ ਕਹੀ ਜਾਣ ਵੀ ਗੱਲ ਸਾਡੀ ਹੋ ਗਈ, ਇੱਕ ਇੱਕ ਦਾਣਾ ਚੱਕਿਆ ਜਾਊ, ਜਿਹੜਾ ਕਿ ਪਹਿਲੀ ਤਰੀਕ ਤੋਂ ਸਾਡੀ ਕਟਾਈ ਝੋਨੇ ਦੀ ਜਿਹੜੀ ਆ, ਕਿਉਂਕਿ ਖਾਸ ਕਰ ਅਸੀਂ ਦੁਆਬੇ ਦੇ ਏਰੀਏ 'ਚ ਜਿਹੜਾ ਹੁਸ਼ਿਆਰਪੁਰ, ਜਲੰਧਰ, ਨਵਾਂ ਸ਼ਹਿਰ ਆਲੂ ਦੀ ਬੈਲਟ ਹੈ, ਮਟਰ ਦੀ ਬੈਲਟ ਹੈ, ਗਾਜਰਾਂ ਦੀ ਬੈਲਟ ਹੈ, ਤੇ ਸਬਜ਼ੀ ਲੱਗਦੀ ਹੈ। ਤੇ ਉਹ ਸਾਰੀ ਸਬਜ਼ੀ ਜਿਹੜੀ ਲੱਗਣੀ ਹੈ, ਉਹ ਲੱਗਣੀ ਝੋਨਾ ਕੱਟ ਕੇ ਹੁਣ। ਤੇ ਝੋਨਾ ਜਦੋਂ ਕੱਟ ਕੇ ਲੱਗਣੀ ਹੈ ਤੇ ਝੋਨਾ ਪਹਿਲੀ ਤਰੀਕ ਨੂੰ ਸਾਡਾ ਤਾਂ 25-26 ਨੂੰ ਤਿਆਰ ਸੀ। ਚਲੋ ਸਰਕਾਰ ਨੇ ਪਹਿਲੀ ਤਰੀਕ ਦੇ ਦਿੱਤੀ। ਅੱਜ ਦੇਖੋ ਤੁਸੀਂ ਅੱਠਵਾਂ ਦਿਨ ਆ ਗਿਆ ਤੇ ਅੱਜ ਤੱਕ ਦਾਣਾ ਇੱਕ ਨਹੀਂ ਭਰਿਆ ਗਿਆ ਹਾਲੇ ਤੇ ਸਰਕਾਰ ਵੱਲੋਂ। ਹਾਂ, ਕੁਛ ਆੜ੍ਹਤੀਆਂ ਨੇ ਜ਼ਿਮੀਂਦਾਰ ਦੇ ਸੁੱਖ ਵਾਸਤੇ ਕਿਤੇ ਕੋਈ ਬਾਰਦਾਨਾ ਕੋਲ ਪਿਆ ਸੀ, ਥੋੜ੍ਹਾ ਬਹੁਤ ਭਰ ਕੇ ਉਹ ਲਾਤਾ, ਪਰ ਉਹ ਮਾਲ ਹਾਲੇ ਵੀ ਉਹ ਜ਼ਿਮੀਂਦਾਰ ਦਾ ਹੀ ਆ। ਉਹਨੂੰ ਕਿਹਾ ਵੀ ਜੇ ਮਾਲ ਤੇਰਾ ਸੁੱਕੂ ਘਟੂ ਤੇਰਾ। ਕਹਿਣ ਦਾ ਭਾਵ ਆ ਵੀ ਹਾਲਾਤ ਜਿਹੜੇ ਨੇ ਉਹ ਪੰਜਾਬ ਸਰਕਾਰ ਝੂਠ ਬੋਲਣ 'ਚ ਨਹੀਂ ਮਹਾਰਤ ਹਾਸਲ ਕੀਤੀ ਉਹ ਆ। ਅੱਜ ਵੀ ਮੁੱਖ ਮੰਤਰੀ ਸਾਡਾ ਜਿਹੜਾ ਉਹ ਸੀਐਮ ਦੀ ਕੁਰਸੀ ਨੂੰ ਰੰਗਮੰਚ ਦੀ ਸਟੇਜ ਬਣਾਈ ਬੈਠਾ ਹੈ, ਲੋਕਾਂ ਨੂੰ ਝੂਠ ਬੋਲ ਬੋਲ ਕੇ ਭਰਮਾਈ ਜਾਂਦਾ ਹੈ। ਮੈਂ ਤੁਹਾਨੂੰ ਆ ਵਿਖਾਓ ਹੁਸ਼ਿਆਰਪੁਰ ਦੀ ਮੰਡੀ, ਆ ਸਾਰੀ ਮੰਡੀ 'ਚ ਝੋਨਾ ਖਿਲਰਿਆ ਹੋਇਆ ਤੇ ਇਹ ਭਰਨੇ ਵਾਸਤੇ ਇੱਕ ਵੀ ਬੋਰੀ ਇੱਥੇ ਹਾਲੇ ਮੌਜੂਦ ਨਹੀਂ ਹੈ, ਇੱਕ ਬੋਰੀ ਵੀ ਭਰਨੇ ਨੂੰ ਮੌਜੂਦ ਨਹੀਂ ਹੈ। ਤੇ ਫਿਰ ਕਿਸਾਨ ਕਿੱਧਰ ਜਾਵੇ? ਤੇ ਤੁਸੀਂ ਇਹ ਦੇਖੋ ਵੀ ਮੇਰੇ ਕੋਲ ਆਪਣੇ ਖੁਦ ਦਾ, ਮੇਰੀਆਂ ਦੋ ਟਰਾਲੀਆਂ ਲੋਡ ਕੀਤੀਆਂ ਖੜ੍ਹੀਆਂ, ਤੇ ਬਾਕੀ ਕਿਰਨ ਕਿਨਾਰੇ ਹੈ। ਮੇਰੇ ਕੋਲ 22 ਕਿੱਲੇ ਝੋਨੇ ਦੇ ਆ, ਜਿਹੜੇ ਕਿ ਸਾਰੇ 26 ਦੇ ਲਾਏ ਸੀ, ਕਿਉਂਕਿ ਜਦੋਂ ਸੀਐਮ ਸਾਹਿਬ ਨੇ ਕਹਿਤਾ ਵੀ 26 ਲਾਓ, ਅਸੀਂ ਲਾ ਦਿੱਤਾ ਭਈ ਕੱਟ ਕੇ ਉੱਥੇ ਆਲੂ ਤੇ ਮਟਰ ਲੱਗਣਾ। ਉਹ ਸਾਰੇ ਹੀ ਹੁਣ ਕਿਰਨ ਕਿਨਾਰੇ ਆ। ਉਹ ਕਿਰਨਾ ਖੇਤ 'ਚ ਨੁਕਸਾਨ ਹੋਣਾ ਕਿਸਾਨ ਦਾ, ਸਰਕਾਰ ਦਾ ਨੁਕਸਾਨ ਨਹੀਂ ਹੋਣਾ, ਕਿਸੇ ਹੋਰ ਦਾ ਨੁਕਸਾਨ ਨਹੀਂ ਹੋਣਾ, ਕਿਸਾਨ ਦਾ ਨੁਕਸਾਨ ਹੋਣਾ। ਜਦੋਂ ਹੁਣ ਉਹ ਜ਼ਿਆਦੇ ਜਦੋਂ ਬੱਤੋਂ ਚੜ੍ਹ ਜਾਵੇ ਤਾਂ ਫਿਰ ਉਹ ਜਦੋਂ ਕਟਾਈ ਕਰਦੀ ਹੈ ਕੰਬਾਈਨ, ਉਹ ਫਿਰ ਕਿਰਦਾ ਹੈ। ਸੋ ਉਹ ਵੀ ਨੁਕਸਾਨ ਕਿਸਾਨ ਨੂੰ ਝੱਲਣਾ ਪੈਣਾ। ਫਸਲ ਨਹੀਂ ਬੀਜੀ ਗਈ, ਉਹ ਵੀ ਨੁਕਸਾਨ ਜਿਹੜਾ ਕਿਸਾਨ ਨੂੰ ਝੱਲਿਆ ਜਾਣਾ ਪੈਣਾ ਹੈਗਾ। ਸੋ ਇਹ ਇੱਕ ਤਰ੍ਹਾਂ ਦਾ ਮੈਂ ਕਹਾਂਗਾ ਵਧੀਕੀ ਆ ਕਿਸਾਨਾਂ ਦੇ ਨਾਲ। ਜਿਹੜੀ ਸਰਕਾਰ ਕਿਸਾਨ ਹਿਤੈਸ਼ੀ ਹੋਣ ਦੀ ਗੱਲ ਕਰਦੀ ਆ, ਉਹ ਬਿਲਕੁਲ ਸੁਹਿਰਦ ਨਹੀਂ ਕਿਸਾਨਾਂ ਦੇ ਮਸਲੇ ਤੇ।
ਇੱਕ ਪਾਸੇ ਤਾਂ ਆੜ੍ਹਤੀ ਕਹਿੰਦੇ ਨੇ ਕਿ ਜੋ ਵੀ ਝੋਨੇ ਦੀ ਨਮੀ ਆ, ਉਹਨੂੰ ਚੰਗੀ ਤਰ੍ਹਾਂ ਸੁਕਾ ਕੇ ਲੈ ਕੇ ਆਓ, ਤੇ ਸਤੰਬਰ ਮਹੀਨੇ ਵਿੱਚ ਜੋ ਛੋਟੇ ਕਿਸਾਨ ਨੇ ਉੱਥੇ ਆਪਣੀ ਫਸਲ ਨੂੰ ਸੁਕਾਉਣ ਲਈ ਲੈ ਕੇ ਆਉਂਦੇ ਸੀ ਤੇ ਧੱਕੇ ਨਾਲ ਪ੍ਰਸ਼ਾਸਨ ਨੇ ਤੋਂ ਉਹਨਾਂ ਦੇ ਜੋ ਝੋਨਾ ਚੁਕਾ ਦਿੱਤਾ ਗਿਆ ਸੀ, ਇਹਨੂੰ ਕਿੱਦਾਂ ਦੇਖਦੇ ਹੋ?
ਤੁਸੀਂ ਇੱਕ ਮੈਨੂੰ ਦੱਸੋ ਵੀ ਮੰਡੀ ਬਣਾਈ ਕਿਹਦੇ ਵਾਸਤੇ? ਕਿਸਾਨ ਵਾਸਤੇ। ਮੰਡੀ ਦਾ ਅਸਲ ਮਾਲਕ ਕਿਸਾਨ ਹੈ। ਠੀਕ ਹੈ, ਫੜ ਅਲਾਟ ਕੀਤੇ ਜਾਂਦੇ ਆੜ੍ਹਤੀਏ ਵੀਰਾਂ ਨੂੰ, ਉਹਨਾਂ ਨੇ ਸ਼ਾਪ ਲਈਆਂ ਹੋਈਆਂ ਨੇ, ਜਿਹੜੀਆਂ ਸ਼ਾਪ ਉਹਨੇ ਖਰੀਦੀਆਂ ਹੋਈਆਂ ਨੇ ਉਹ ਸ਼ਾਪ ਦੇ ਮਾਲਕ ਹੋ ਸਕਦੇ ਆ। ਜਿਹੜਾ ਫੜ ਆ ਇਹਦਾ ਮਾਲਕ ਕਿਸਾਨ ਹੈ। ਇਹ ਜ਼ਿਮੀਂਦਾਰ ਵਾਸਤੇ ਆ ਫੜ ਬਣਿਆ ਹੋਇਆ। ਔਰ ਇਹ ਕਿਹ ਚੋਂ ਬਣਿਆ? ਜਿੰਨੀ ਫਸਲ ਜ਼ਿਮੀਂਦਾਰ ਦੀ ਆਉਂਦੀ ਆ, ਉਹ ਤੋਂ ਜਿੰਨਾ ਰੈਵਨਿਊ ਇਕੱਠਾ ਹੁੰਦਾ, ਉਹਦੇ ਵਿੱਚੋਂ ਇਹ ਮਾਰਕੀਟ ਕਮੇਟੀਆਂ ਦੀ ਜਿਹੜੀ ਫੀਸ ਲੈਂਦੇ ਆ, ਉਹਦੇ ਵਿੱਚੋਂ ਇਹ ਬਣਦਾ। ਕਹਿਣ ਦਾ ਭਾਵ ਇਹ ਕਿਸਾਨ ਦੇ ਸਿਰੋਂ ਮੰਡੀਆਂ ਕਾਇਮ ਹੋਈਆਂ ਤੇ ਕਿਸਾਨ ਦਾ ਫੜ ਹੋਵੇ ਤੇ ਕਿਸਾਨ ਨੂੰ ਉਹਦੇ ਝੋਨਾ ਨਾ ਸੁਕਾਉਣ। ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਵੇਖਿਆ ਆਪਣੀ 'ਚ ਵੀ ਇਹੋ ਜਿਹੀ ਸਰਕਾਰ ਵੀ ਜਿਹੜਾ ਕਿਸਾਨ ਦਾ ਮੰਡੀਓਂ ਕਹੇ ਵੀ ਮਾਲ ਜਿਹੜਾ ਆ 17 ਮੋਚਰ ਤੋਂ ਥੱਲੇ ਉਤਰਨ ਨਹੀਂ ਦੇਣਾ। ਇਦਾਂ ਦੇ ਫਰਮਾਨ ਲਿਖਤੀ ਜਾਰੀ ਕਰਦੇ ਆ, ਸੈਕਟਰੀ ਨੇ ਜਾਰੀ ਕੀਤੇ ਆ ਵੀ ਜਿਹੜੇ 17 ਮੋਚਰ ਤੋਂ ਵੱਧ ਵਾਲੇ ਹੋਊਗੇ ਉਹਨੂੰ ਮੰਡੀ ਤੋਂ ਮੋੜ ਦਿਓ, ਗੇਟ ਤੋਂ। ਕਿਉਂ ਭਾਈ ਮੋੜ ਦਿਓ? ਅਸੀਂ ਮੋੜਨ ਦਿੰਦੇ ਆ। ਇਹ ਕੰਮ ਜਿਹੜਾ ਇਹ ਕੇਵਲ ਤੇ ਕੇਵਲ ਇਹੀ ਸਰਕਾਰ ਕਰ ਸਕਦੀ ਜਿਹੜੀ ਬਦਲਾਅ 'ਚ ਲੋਕਾਂ ਨੇ ਲੈ ਕੇ ਆਂਦੀ ਵੀ ਬਹੁਤ ਚੰਗੀ ਸਰਕਾਰ, ਤਾਂ ਇਹਨੇ ਬੇੜਾ ਗਰਕ ਕਰਤਾ ਪੰਜਾਬ ਦਾ, ਬੇੜਾ ਗਰਕ ਕਰਤਾ ਕਿਸਾਨੀ ਦਾ। ਮੈਂ ਕਹਾਂਗਾ ਕਿ ਰੋਜ਼ ਤਰਾਸਦੀ ਇਹ ਆ, ਸੜਕਾਂ ਤੇ ਲੋਕ ਬੈਠੇ ਆ। ਅਸੀਂ ਵੀ ਆਹ ਪੋਜੀਸ਼ਨ ਦੇਖ ਰਹੇ ਹਾਂ। ਜੇ ਤਾਂ ਬਾਰਦਾਨਾ ਅੱਜ ਆ ਗਿਆ ਠੀਕ ਹੈ, ਨਹੀਂ ਤਾਂ ਫਿਰ ਅਸੀਂ ਕਾਲ ਦੇਣ ਲੱਗੇ ਆ। ਸਾਡੀਆਂ ਸਾਰੇ ਕਿਸਾਨਾਂ ਨੂੰ ਕਹਿਣਾ ਟਰਾਲੀਆਂ ਲੱਦ ਕੇ ਹਾਈਵੇ ਤੇ ਲੈ ਆਓ ਪੂਰੇ ਪੰਜਾਬ ਦੇ ਵਿੱਚ, ਸਾਰਾ ਪੰਜਾਬ ਬੰਦ ਕਰ ਦਿਆਂਗੇ ਫਿਰ ਜੇ ਇਹ ਬਾਰਦਾਨਾ ਜਿਹੜਾ ਉਹ ਨਹੀਂ ਅੱਜ ਸਪਲਾਈ ਹੁੰਦਾ ਤੇ।
ਬੋਲ। ਮੇਰਾ ਨਾਮ ਮਲਕੀਤ ਸਿੰਘ ਆ। ਹੁਸ਼ਿਆਰਪੁਰ, ਪਿੰਡ ਹੇੜੀਆਂ।
ਠੀਕ ਹੈ, ਅੱਜ ਝੋਨਾ ਲੈ ਕੇ ਆਏ ਹੋ?
ਹਾਂਜੀ।
ਤੇ ਕਿਹੋ ਜਿਹੇ ਇੱਥੇ ਦੇ ਪ੍ਰਬੰਧ ਨੇ, ਕੀ ਕਾਰਨ ਨੇ ਕਿ ਇੰਨੇ ਦਿਨ ਲੇਟ ਹੋ ਗਿਆ ਇਹਦੇ ਵਿੱਚ?
ਨਹੀਂ, ਗੌਰਮੈਂਟ ਨੂੰ ਚਾਹੀਦਾ ਸੀਗਾ ਇਹਦਾ ਡਿਸੀਜਨ ਪਹਿਲਾਂ ਹੀ ਲੈਣਾ ਚਾਹੀਦਾ। ਜਿੱਦਾਂ ਵੀ ਮਤਲਬ ਜੋ ਵੀ ਹੈਗਾ ਪਹਿਲਾਂ ਹੀ ਫੈਸਲਾ ਹੋਣਾ ਚਾਹੀਦਾ। ਇਹ ਥੋੜ੍ਹਾ ਆ ਕਿ ਉੱਧਰ ਝੋਨਾ ਵੱਢਣਾ ਟਾਈਮ ਹੋ ਗਿਆ ਤੇ ਹੁਣ ਇਹ 8-9 ਦਿਨ ਹੋ ਗਏ ਇਹਨਾਂ ਨੂੰ ਫੈਸਲਾ ਕਰਦੇ ਕਰਦੇ ਨੂੰ। ਜੋ ਕੁਛ ਵੀ ਹੈ ਪਹਿਲਾਂ ਕੁਛ ਹੀ ਹੋਣਾ ਚਾਹੀਦਾ, ਜੋ ਵੀ ਹੈ ਕਲੀਅਰ। ਪਤਾ ਸੀ 1 ਅਕਤੂਬਰ ਨੂੰ ਖੁੱਲ੍ਹਦੀ ਹਰ ਸਾਲ, ਤੇ ਹੁਣ ਇਹਦੇ ਕਰਕੇ ਬੜੀਆਂ ਦਿੱਕਤਾਂ ਆ ਰਹੀਆਂ। ਝੋਨਾ ਪੱਕੇ ਪਏ ਆ, ਪੱਕੇ ਝੋਨੇ ਬਰਬਾਦ ਹੋ ਰਹੇ ਆ, ਡਿੱਗ ਪਏ ਹਨੇਰੀ ਆਉਣ ਨਾਲ, ਕਾਫੀ ਨੁਕਸਾਨ ਹੋ ਰਿਹਾ ਲੋਕਾਂ ਦਾ। ਹਾਂ, ਜੋ ਵੀ ਹੈ ਗੌਰਮੈਂਟ ਨੂੰ ਪਹਿਲਾਂ ਫੈਸਲਾ ਲੈਣਾ ਚਾਹੀਦਾ। ਇਹ ਥੋੜ੍ਹਾ ਕਿ ਹੁਣ ਪਕਾ ਕੇ ਭਜਾ ਬਿਜਾਈ ਕਰਵਾ ਕੇ ਐਂਡ 'ਤੇ ਕਹਿੰਦੇ ਝੋਨਾ ਹੀ ਲੈਣਾ ਆਇਆ ਨਹੀਂ ਹੋਣੀ, ਉਹ ਨਹੀਂ ਹੋਣੀ, ਜੋ ਵੀ ਆ ਪਹਿਲਾਂ ਹੀ ਫੈਸਲਾ ਹੋਣਾ ਚਾਹੀਦਾ ਸੀਗਾ।
ਤੁਸੀਂ ਪਹੁੰਚੇ ਹੋ ਇੱਥੇ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਏ?
ਨਹੀਂ ਨਹੀਂ, ਅਜੇ ਤਾਂ ਅਸੀਂ ਆਏ ਹੀ ਆ।
ਹਾਲਾਤ ਕਿੱਦਾਂ ਦੇ ਨੇ ਇੱਥੇ ਦੇ?
ਹਾਲਾਤ ਤੇ ਚਲੋ ਹੁਣ ਤਾਂ ਸਹੀ ਹੋ ਜਾਣੇ ਆ, ਹੁਣ ਮੰਡੀਆਂ ਖੁੱਲ੍ਹ ਗਈਆਂ, ਉਹ ਤੋਂ ਪਹਿਲਾਂ ਮਾੜੇ ਹਾਲਾਤ ਸੀਗੇ। ਹਾਂ।